ਹੋਇਆ ਕਿ ਕਲਯੁਗ ਦੇ ਅਖੀਰ ਦੇ ਵਿੱਚ ਜਦੋਂ 994 ਯੁਗ ਚੌਕੜੀ ਦਾ ਆਖਰੀ ਕਲਯੁਗ ਹੋਇਆ, ਉਦੋਂ ਇਸ ਧਰਤੀ ਦੇ ਉੱਤੇ Nehklank ਨਰਾਇਣ ਨਰ ਇਸ ਧਰਤੀ ਦੇ ਉੱਤੇ ਪ੍ਰਗਟ ਹੋਣਗੇ, ਜਿਹਦੇ ਬਾਰੇ ਪੇਸ਼ੀਨਗੋਈਆਂ ਨੇ ਕਿ ਇਸਲਾਮ ਦੇ ਵਿੱਚ ਇਹ ਹੈ ਕਿ ਇਮਾਮਾਂ ਦਾ ਇਮਾਮ, ਇਮਾਮ ਮਹਿਦੀ ਆਣਗੇ, ਔਰ ਕ੍ਰਿਸਚਨ ਧਰਮ ਦੇ ਵਿੱਚ ਇਹ ਲਿਖਿਆ ਕਿ ਨੂਰੀ ਅੱਬਾ ਅਸਮਾਨਾਂ ਤੋਂ ਉਤਰੇਗਾ, ਐਸਾ ਯੀਸੂ ਮਸੀਹ ਜੀ ਨੇ ਆਖਿਆ। ਔਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਖਿਆ ਕਿ Nehklank ਹੋਏ ਉਤਰਸੀ ਮਹਾਬਲੀ ਅਵਤਾਰ। ਸੋ Nehklank ਦੀ ਗੱਲ ਕੀਤੀ ਗਈ ਹੈ। ਇਸੇ ਤਰ੍ਹਾਂ ਰਾਮ ਜੀ ਨੇ ਕੀ ਆਖਿਆ ਕਿ ਰਾਮਾਂ ਦਾ ਰਾਮ, ਜਦੋਂ ਕਲਯੁਗ ਦਾ ਅਖੀਰ ਹੋਇਆ, ਉਦੋਂ ਸਾਡਾ ਰਾਮਾਂ ਦਾ ਰਾਮ ਇਸ ਧਰਤੀ ਦੇ ਉੱਤੇ ਆ ਕੇ ਪ੍ਰਗਟ ਹੋਏਗਾ। ਔਰ ਇਸੇ ਤਰ੍ਹਾਂ ਕ੍ਰਿਸ਼ਨ ਜੀ ਨੇ ਆਖਿਆ ਕਿ ਕਾਨ੍ਹਾਂ ਦਾ ਕਾਨ੍ਹ, ਕਾਨ੍ਹ ਆਖਿਆ ਸੰਸਾਰ ਨੇ ਉਹਨਾਂ ਨੂੰ। ਔਰ ਕਾਨ੍ਹ ਨੇ ਕੀ ਆਖਿਆ ਕਿ ਕਾਨ੍ਹਾਂ ਦਾ ਕਾਨ੍ਹ ਜਦੋਂ ਕਲਯੁਗ ਦਾ ਅਖੀਰ ਹੋਇਆ, ਉਦੋਂ ਉਹ ਕਾਨ੍ਹਾਂ ਦਾ ਕਾਨ੍ਹ ਇਸ ਧਰਤੀ ਦੇ ਉੱਤੇ ਆ ਕੇ ਪ੍ਰਗਟ ਹੋਏਗਾ। ਔਰ ਵੇਦ ਵਿਆਸ ਜੀ ਨੇ ਆਖਿਆ ਕਿ ਜਦੋਂ ਕਲਯੁਗ ਦਾ ਅਖੀਰ ਹੋਇਆ, ਉਦੋਂ ਗੌੜ ਬ੍ਰਾਹਮਣ, ਉਹਨਾਂ ਨੇ ਉਸ ਨੂੰ ਗੌੜ ਬ੍ਰਾਹਮਣ ਦਾ ਨਾਂ ਦਿੱਤਾ, ਗੌੜ ਬ੍ਰਾਹਮਣ ਇਸ ਧਰਤੀ ਦੇ ਉੱਤੇ ਆ ਕੇ ਪ੍ਰਗਟ ਹੋਣਗੇ। ਸੋ ਸਾਰੇ ਧਰਮ ਗ੍ਰੰਥਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਜ਼ਰੂਰ ਲਿਖਿਆ ਗਿਆ ਕਿ ਕਲਯੁਗ ਦੇ ਅਖੀਰ ਦੇ ਵਿੱਚ ਇੱਕ ਸੁਪਰੀਮ ਪਾਵਰ ਇਸ ਮਾਤ ਲੋਕ ਦੇ ਉੱਤੇ ਆਉਣ ਵਾਲੀ ਆ ਔਰ ਉਹ ਪ੍ਰਗਟ ਹੋਏਗੀ ਔਰ ਉਹ ਆਪਣੇ ਸਤਸੰਗ ਦਾ ਜਿਹੜਾ ਜ਼ਰੀਆ ਹੋਏਗਾ, ਉਹ ਥੋੜ੍ਹਾ ਜਿਹਾ ਹਟ ਕੇ ਹੋਏਗਾ, ਸ਼ਬਦ ਹਟ ਕੇ ਹੋਏਗਾ, ਹਰ ਬਾਣੀ ਹਟ ਕੇ ਹੋਏਗੀ, ਨਿਸ਼ਾਨ ਸਾਹਿਬ ਹਟ ਕੇ ਹੋਏਗਾ, ਸਾਰੀਆਂ ਚੀਜ਼ਾਂ ਨਵੀਆਂ ਹੋਣਗੀਆਂ। ਆਪ ਜੀ ਨੇ ਦੇਖਿਆ, ਜੇ ਆਪਾਂ ਨਵੀਂ ਚੀਜ਼ ਦੀ ਗੱਲ ਕਰੀਏ, ਯਿਸੂ ਮਸੀਹ ਜੀ ਇਸ ਧਰਤੀ ਦੇ ਉੱਤੇ ਆਏ, ਮੁਹੰਮਦ ਸਾਹਿਬ ਇਸ ਧਰਤੀ ਦੇ ਉੱਤੇ ਆਏ, ਮੂਸਾ ਜੀ ਇਸ ਧਰਤੀ ਦੇ ਉੱਤੇ ਆਏ, ਰਾਮ ਜੀ ਆਏ, ਕ੍ਰਿਸ਼ਨ ਜੀ ਆਏ, ਕਿਸੇ ਨੇ ਵੀ, ਜੇ ਆਪਾਂ ਰਾਮ ਜੀ ਦੀ ਗੱਲ ਕਰੀਏ ਤੇ ਜੈ ਸਿਆ ਰਾਮ ਦਾ ਇੱਥੇ ਨਾਅਰਾ ਦਿੱਤਾ ਗਿਆ, ਤੇ ਜਦੋਂ ਕ੍ਰਿਸ਼ਨ ਜੀ ਆਏ, ਉਹਨਾਂ ਨੇ ਜੈ ਸਿਆ ਰਾਮ ਦਾ ਨਾਅਰਾ ਨਹੀਂ ਦਿੱਤਾ, ਜੈ ਰਾਧੇ ਕ੍ਰਿਸ਼ਨ ਦਿੱਤਾ। ਜੇ ਇਹਨਾਂ ਅਵਤਾਰਾਂ ਤੋਂ ਬਾਅਦ ਮੁਹੰਮਦ ਸਾਹਿਬ ਇਸ ਧਰਤੀ ਦੇ ਉੱਤੇ ਆਏ, ਤਾਂ ਉਹਨਾਂ ਨੇ ਕੀ ਅੱਲਾਹੂ ਅੱਲਾਹੂ ਦਾ ਨਾਅਰਾ ਦਿੱਤਾ। ਉਹਨਾਂ ਨੇ ਇਹ ਨਹੀਂ ਆਖਿਆ ਕਿ ਤੁਸੀਂ ਰਾਮ ਰਾਮ ਕਰੋ ਜਾਂ ਰਾਧੇ ਕ੍ਰਿਸ਼ਨ ਕਰੋ, ਨਹੀਂ, ਉਹਨਾਂ ਨੇ ਕਿਹਾ ਅੱਲਾਹੂ ਅੱਲਾਹੂ ਆਖੋ। ਔਰ ਇਹਨਾਂ ਤੋਂ ਬਾਅਦ ਸਾਹਿਬ ਸੁਲਤਾਨ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਇਸ ਧਰਤੀ ਦੇ ਉੱਤੇ ਪ੍ਰਗਟਾਵਾ ਕੀਤਾ, ਉਹਨਾਂ ਨੇ ਪਿਛਲੇ ਨਾਵਾਂ ਦਾ ਸਹਾਰਾ ਨਹੀਂ ਲਿਆ। ਉਹਨਾਂ ਨੇ ਕੀ ਆਖਿਆ? ਹੁਣ ਤੁਸੀਂ ਸਤਨਾਮ ਕਹਿਣਾ ਹੈ। ਸਾਹਿਬ ਦਸ਼ਮੇਸ਼ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਧਰਤੀ ਦੇ ਉੱਤੇ ਆਏ, ਉਹਨਾਂ ਨੇ ਵੀ ਪਿਛਲੇ ਨਾਵਾਂ ਦਾ ਸਹਾਰਾ ਨਹੀਂ ਲਿਆ। ਆਖਿਆ ਕਿ ਹੁਣ ਤੁਸੀਂ ਕੀ ਕਹਿਣਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਜਦੋਂ ਕੋਈ ਵੀ ਗੁਰੂ, ਪੀਰ, ਪੈਗੰਬਰ, ਅਵਤਾਰ ਇਸ ਧਰਤੀ ਦੇ ਉੱਤੇ ਆਇਆ, ਉਹ ਨਵਾਂ ਸ਼ਬਦ ਲੈ ਕੇ ਆਇਆ। ਜੇ ਨਵਾਂ ਸ਼ਬਦ ਲੈ ਕੇ ਆਇਆ ਤੇ ਨਵਾਂ ਫਰਮਾਨ ਵੀ ਲੈ ਕੇ ਆਇਆ। ਕਿਸ ਤਰ੍ਹਾਂ? ਰਮਾਇਣ ਚੱਲਦੀ ਸੀ, ਉਹਦੇ ਵਿੱਚ ਵੀ ਉਹੀ ਗੱਲ ਕੀਤੀ ਗਈ ਹੈ ਤੇ ਗੀਤਾ ਚੱਲ ਪਈ।
ਜੇ ਗੀਤਾ ਚੱਲੀ, ਰਮਾਇਣ ਚੱਲੀ ਤੇ ਗਾਂਹ ਫਿਰ ਇਹ ਕਹਿ ਲਓ ਕਿ ਕੁਰਾਨ ਸ਼ਰੀਫ ਆ ਗਏ, ਤਾਂ ਉਹ ਪਿਛਲੇ ਸ਼ਬਦ ਦਾ ਸਹਾਰਾ ਨਹੀਂ ਲਿਆ ਗਿਆ, ਨਵਾਂ ਸ਼ਬਦ ਲਿਖਿਆ ਗਿਆ। ਇਸੇ ਤਰ੍ਹਾਂ ਬਾਈਬਲ ਨਵੀਂ ਲਿਖੀ ਗਈ ਔਰ ਇਸੇ ਤਰ੍ਹਾਂ ਪਿਛਲੇ ਸ਼ਬਦਾਂ ਦਾ ਸਹਾਰਾ ਨਾ ਲੈ ਕੇ ਗੁਰੂ ਸਾਹਿਬਾਨ ਧਰਤੀ ਦੇ ਉੱਤੇ ਆਏ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਸਿਰਜਣਾ ਕੀਤੀ। ਸੋ ਸਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਤੋਂ ਬਾਅਦ ਜਦੋਂ Nehklank ਇਸ ਧਰਤੀ ਦੇ ਉੱਤੇ ਆ ਕੇ ਪ੍ਰਗਟਾਵਾ ਹੋਇਆ ਤੇ ਉਹਨਾਂ ਨੇ ਇੱਕ ਅੱਧਾ ਨਹੀਂ, 24 ਗ੍ਰੰਥ ਬਾਣੀ ਦੇ ਲਿਖਵਾਏ ਨੇ, ਜਿਸ ਨੂੰ ਹਰ ਬਾਣੀ ਕਿਹਾ ਗਿਆ। ਗੁਰੂਆਂ ਦੁਆਰਾ ਬਾਣੀ ਲਿਖਵਾਈ ਗਈ, ਉਹਨੂੰ ਗੁਰਬਾਣੀ ਕਿਹਾ ਗਿਆ। ਹੁਣ ਇਹ 24 ਗ੍ਰੰਥ, ਜਿਨ੍ਹਾਂ ਦੇ ਵਿੱਚੋਂ ਇੱਕ ਗ੍ਰੰਥ ਇੱਥੇ ਪ੍ਰਕਾਸ਼ ਵੀ ਹੈ, ਪ੍ਰੋਗਰਾਮ ਤੋਂ ਬਾਅਦ ਉਹਦੇ ਵਿਚਾਰ ਵੀ ਆਪ ਜੀ ਦੇ ਨਾਲ, ਉਹ ਹਰ ਬਾਣੀ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਏਗੀ ਕਿ ਅਕਾਲ ਪੁਰਖ ਦੀ ਕਿਸ ਕਿਸ ਤਰ੍ਹਾਂ ਦੀ ਬਾਣੀ ਹੈ, ਇਹ ਤੁਕਬੰਦੀ ਦੇ ਵਿੱਚ ਹੈ ਜਾਂ ਇਹ ਸਿੱਧੀ ਵਾਰਤਾਲਾਪ ਦੇ ਵਿੱਚ ਹੈ, ਇਹ ਕਿਸ ਤਰ੍ਹਾਂ ਦੀ ਬਾਣੀ, ਉਹ ਵੀ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਏਗੀ। ਔਰ ਉਸ ਤੋਂ ਬਾਅਦ ਇਹ Nehklank ਨੇ ਜਦੋਂ ਆਪਣਾ ਪ੍ਰਗਟਾਵਾ ਕੀਤਾ, ਕਿਸ ਤਰ੍ਹਾਂ ਦੀ ਆਵਾਜ਼ ਦੇ ਵਿੱਚ ਉਹ ਬਾਣੀਆਂ ਲਿਖੀਆਂ ਗਈਆਂ, ਉਹ ਵੀ ਆਪ ਜੀ ਦੇ ਨਾਲ ਸਾਂਝੀ ਕੀਤੀ ਜਾਏਗੀ। ਸੋ ਮੇਰੇ ਜਿੰਨੇ ਵੀ ਭੈਣ ਭਰਾ ਆਏ ਨੇ, ਸਮਾਂ ਸਤਸੰਗ ਦੇ ਵਿੱਚ ਕੱਢਣਾ ਥੋੜ੍ਹਾ ਜਿਹਾ ਔਖਾ ਹੁੰਦਾ ਹੈ। ਕੋਈ ਮਜ਼ਬਾ ਲੱਗਿਆ ਹੋਵੇ, ਉਹਦੇ ਉੱਤੇ ਆਪਾਂ ਘੰਟਿਆਂ ਬੱਧੀ ਬੈਠ ਜਾਂਦੇ ਹਾਂ, ਲੇਕਿਨ ਸਤਸੰਗ ਦੇ ਵਿੱਚ ਬੈਠਣਾ ਥੋੜ੍ਹਾ ਜਿਹਾ ਔਖਾ ਲੱਗਦਾ ਹੈ। ਹੁੰਦਾ ਕੀ ਹੈ ਕਿ ਜਗਦੀਸ਼ ਸਿੰਘ ਨੇ ਬੁਲਾਇਆ, ਚਲੋ ਯਾਰ ਮੱਥਾ ਟੇਕ ਆਈਏ, ਫਾਰਮੈਲਿਟੀ ਪੂਰੀ ਕਰ ਆਈਏ। ਸੋ ਮੇਰੇ ਭੈਣੋ ਭਰਾਓ, ਸਤਸੰਗ ਉਹ ਹੈ ਜਿਹਦੇ ਵਿੱਚ ਉਹਦੀ ਸੱਤ ਦੀ ਗੱਲ ਕੀਤੀ ਜਾਏ। ਸੱਤ ਕੀ ਹੈ? ਸਿਰਫ ਤੇ ਸਿਰਫ ਸੱਚ, ਜਿਹੜਾ ਹਮੇਸ਼ਾ ਸੱਚ ਹੈ। ਉਹ ਕੌਣ ਆ? ਉਹ ਸਿਰਫ ਇੱਕੋ ਇੱਕ ਪਰਮਾਤਮਾ। ਬਾਕੀ ਜਿੰਨਾ ਅਸੀਂ ਇਹਨਾਂ ਅੱਖਾਂ ਦੇ ਨਾਲ ਦੇਖ ਰਹੇ ਹਾਂ, ਮਹਿਸੂਸ ਕਰ ਰਹੇ ਹਾਂ, ਸਾਰਾ ਝੂਠ ਹੈ। ਇੱਕੋ ਇੱਕ ਸੱਚ ਹੈ। ਔਰ ਉਸ ਸੱਚ ਦੇ ਨਾਲ ਮਿਲਣਾ, ਜੁੜਨਾ, ਬੈਠ ਕੇ ਗੱਲ ਕਰ ਲੈਣੀ, that is ਸੰਗ, ਸਤ ਸੰਗ, ਉਸ ਸੱਚੇ ਦਾ ਸੰਗ, ਉਸ ਪਰਮਾਤਮਾ ਦਾ ਸੰਗ, ਇੱਕੋ ਇੱਕ ਪਰਮਾਤਮਾ ਜਿਹੜਾ ਸੱਚਾ ਹੈ। ਸੋ ਉਸ ਪਰਮਾਤਮਾ ਨੇ ਪਿਛਲੇ ਸ਼ਬਦਾਂ ਦਾ ਸਹਾਰਾ ਨਾ ਲੈਂਦੇ ਹੋਏ ਸ਼ਬਦ ਇਸ ਧਰਤੀ ਦੇ ਉੱਤੇ ਪ੍ਰਗਟ ਕੀਤਾ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸਾਰੇ ਮੇਰੇ ਜਿੰਨੇ ਇੱਥੇ ਭੈਣ ਭਰਾ ਆਏ ਨੇ, ਉਹਨਾਂ ਨੇ ਇਹ ਸੁਣਿਆ, ਜਦੋਂ ਵੀ ਕੋਈ ਬੁਲਾਰਾ ਇਸ ਸਟੇਜ ਤੇ ਆਉਂਦਾ ਹੈ ਤੇ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਹਿੰਦਾ ਹੈ, ਇਹ ਹੈ ਕੀ? ਜਿੰਨਾ ਚਿਰ ਆਪ ਜੀ ਨੂੰ ਇਸ ਚੀਜ਼ ਦਾ ਨਾ ਪਤਾ ਲੱਗੇ, ਆਪ ਜੀ ਨੇ ਸੋਚਣਾ ਕਿ ਕਿਸੇ ਤੱਤ ਵਜੂਦ ਦੀ ਜੈ ਹੋ ਰਹੀ ਹੈ, ਇਹਦੇ ਵਿੱਚ ਇੱਕ ਦੇਵਤਾ ਦਾ ਨਾਮ ਆਉਂਦਾ ਹੈ, ਕਿਸੇ ਦੇਵਤਾ ਦੀ ਜੈ ਹੋ ਰਹੀ ਹੈ, ਵਿਸ਼ਨੂੰ ਦੀ ਜੈ ਹੋ ਰਹੀ ਹੈ। ਸੋ ਭੈਣੋ ਭਰਾਵੋ, ਇਸ ਤਰ੍ਹਾਂ ਨਹੀਂ ਹੈ। ਤੇ ਫਿਰ ਹੈ ਕੀ? ਅਕਾਲ ਪੁਰਖ ਨੇ ਜਿੱਥੇ ਇਸ ਸ਼ਬਦ ਨੂੰ ਪ੍ਰਗਟ ਕੀਤਾ, ਉੱਥੇ ਉਹਨੇ ਇਹਦੇ ਅਰਥ ਵੀ ਦੱਸੇ ਕਿ ਤੁਸੀਂ ਜੈ ਕਿਸ ਦੀ ਕਰਦੇ ਹੋ, ਕਿਸ ਦੀ ਕਰਨੀ ਹੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਅਰਥਾਂ ਦੇ ਵਿੱਚ ਅਕਾਲ ਪੁਰਖ ਨੇ ਫਰਮਾਨ ਕੀਤਾ, ਸੋ ਪਰਮਾਤਮਾ, ਹੰਗ ਸਾਡੀ ਆਤਮਾ। ਉਹ ਪਰਮਾਤਮਾ ਸਾਡੀ ਆਤਮਾ ਨੂੰ ਸਮਝਾਉਂਦੇ ਨੇ ਕਿ ਮੇਰੇ ਵਿੱਚ ਕੁਝ ਗੁਣ ਨੇ ਜਿਸ ਕਰਕੇ ਤੂੰ ਮੇਰੀ ਜੈ ਕਰਨੀ ਹੈ। ਉਹ ਗੁਣ ਕਿਹੜੇ ਨੇ? ਸੋਹੰਗ ਤੋਂ ਬਾਅਦ ਆਉਂਦਾ ਹੈ ਮਹਾਰਾਜ। ਪਹਿਲਾ ਗੁਣ ਉਸ ਅਕਾਲ ਪੁਰਖ ਦਾ, ਉਸ ਏਕ ਓੰਕਾਰ ਦਾ, ਉਸ ਵਾਹਿਗੁਰੂ ਦਾ, ਉਸ ਗੋਡ ਦਾ, ਉਸ ਅੱਲਾ ਦਾ ਇਹ ਪਹਿਲਾ ਗੁਣ ਹੈ ਕਿ ਉਹ ਸਾਰਿਆਂ ਤੋਂ ਵੱਡਾ ਰਾਜਾ ਹੈ।
ਉਹੋ ਜਿਹਾ ਪੂਰੇ ਬ੍ਰਹਿਮੰਡ ਦੇ ਵਿੱਚ ਹੋਰ ਕੋਈ ਰਾਜਾ ਨਹੀਂ। ਇਸ ਕਰਕੇ ਉਸਨੇ ਆਪਣੇ ਆਪ ਨੂੰ ਮਹਾਰਾਜ ਕਿਹਾ, ਮੇਰੇ ਜਿਹਾ ਹੋਰ ਕੋਈ ਨਹੀਂ, ਮੈਂ ਸਾਰਿਆਂ ਤੋਂ ਵੱਡਾ ਰਾਜਾ ਹਾਂ। ਐਸਾ ਰਾਜਾ ਹਾਂ ਜਿਹੜਾ ਪਹਿਲਾਂ ਵੀ ਸੀ, ਰਾਜ ਕਰਦਾ ਸੀ, ਅੱਜ ਵੀ ਰਾਜ ਕਰ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰਾ ਹੀ ਰਾਜ ਰਹਿਣਾ ਹੈ, ਕਿਉਂਕਿ ਮੈਂ ਅਕਾਲ ਪੁਰਖ ਹਾਂ, ਮੈਂ ਵਾਹਿਗੁਰੂ ਹਾਂ, ਮੈਂ ਗੋਡ ਹਾਂ, ਮੈਂ ਅੱਲਾ ਹਾਂ, ਮੈਂ ਏਕ ਓੰਕਾਰ ਹਾਂ। ਮੇਰਾ ਹਮੇਸ਼ਾ ਵਾਸਤੇ ਰਾਜ ਰਹਿਣਾ, ਇਸ ਕਰਕੇ ਮੈਂ ਮਹਾਰਾਜ ਹਾਂ। ਅੱਗੇ ਆਉਂਦਾ ਸ਼ੇਰ। ਉਸ ਅਕਾਲ ਪੁਰਖ ਨੇ ਆਪਣੇ ਆਪ ਨੂੰ ਸ਼ੇਰ ਕਿਉਂ ਕਿਹਾ? ਕਿਉਂਕਿ ਇਸ ਧਰਤੀ ਦੇ ਉੱਤੇ ਸ਼ੇਰ ਜਿਹੜਾ ਹੈ, ਉਹਦੇ ਕੋਲੋਂ ਸਾਰੇ ਜੀਵ ਜੰਤੂ ਇਸ ਧਰਤੀ ਦੇ ਜਿਹੜੇ ਨੇ, ਉਹ ਸਾਰੇ ਡਰਦੇ ਨੇ। ਇਹਦਾ ਮਤਲਬ ਹੈ ਕਿ ਸ਼ੇਰ ਜਿਹੜਾ, ਇਹ ਡਰ ਦੇਣ ਵਾਲੀ ਤਾਕਤ ਹੈ, ਇਹ ਭੈ ਦੇਣ ਵਾਲੀ ਤਾਕਤ ਹੈ। ਇਸ ਕਰਕੇ ਉਸ ਅਕਾਲ ਪੁਰਖ ਨੇ ਇਹ ਆਖਿਆ, ਮੈਂ ਸ਼ੇਰ ਇਸ ਕਰਕੇ ਹਾਂ ਕਿਉਂਕਿ ਮੈਂ ਸਾਰਿਆਂ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹਾਂ, ਭੈ ਦੇ ਵਿੱਚ ਰੱਖਦਾ ਹਾਂ। ਇਹ ਭੈ ਦੇ ਵਿੱਚ ਰੱਖਣ ਵਾਲੀ ਤਾਕਤ ਦਾ ਨਾਂ ਹੀ ਸ਼ੇਰ ਹੈ। ਸ਼ੇਰ ਤਨ ਵਜੂਦ ਦੇਹ ਕੋਈ ਨਹੀਂ ਹੈ। ਸ਼ੇਰ ਦਾ ਮਤਲਬ ਹੈ ਕਿ ਮੈਂ ਪੂਰੇ ਬ੍ਰਹਿਮੰਡ ਨੂੰ ਆਪਣੇ ਡਰ ਦੇ ਵਿੱਚ ਰੱਖਦਾ ਹਾਂ, ਮੈਂ ਆਪਣੇ ਭੈ ਦੇ ਵਿੱਚ ਰੱਖਦਾ ਹਾਂ, ਇਸ ਕਰਕੇ ਮੈਂ ਸ਼ੇਰ ਹਾਂ। ਸ਼ੇਰ ਤੋਂ ਬਾਅਦ ਆਉਂਦਾ ਸਿੰਘ। ਸਿੰਘ ਉਹਨੇ, ਉਸ ਅਕਾਲ ਪੁਰਖ ਨੇ, ਉਸ ਵਾਹਿਗੁਰੂ ਨੇ, ਉਸ ਅੱਲਾ ਨੇ, ਉਸ ਗੋਡ ਨੇ, ਉਸ ਪਾਰਬ੍ਰਹਮ ਨੇ ਕਿਉਂ ਆਖਿਆ ਸਿੰਘ? ਕਿਉਂਕਿ ਉਹ ਅਕਾਲ ਪੁਰਖ ਕਹਿੰਦੇ ਨੇ ਕਿ ਪੂਰੇ ਬ੍ਰਹਿਮੰਡ ਦੇ ਵਿੱਚ, ਇਹ ਨਹੀਂ ਕਿ ਇਸ ਧਰਤੀ ਦੇ ਉੱਤੇ ਇਕੱਲਾ, ਇਦਾਂ ਨਹੀਂ, ਪੂਰੇ ਬ੍ਰਹਿਮੰਡ ਦੇ ਵਿੱਚ ਮੇਰੇ ਜਿਹਾ ਤਾਕਤਵਰ ਕੋਈ ਨਹੀਂ ਹੈ। ਮੈਂ ਸਿੰਘ ਹਾਂ, ਸੂਰਬੀਰ ਹਾਂ, ਮੈਂ ਬਹਾਦਰ ਹਾਂ। ਮੇਰਾ ਇਸ ਪੂਰੇ ਬ੍ਰਹਿਮੰਡ ਦੇ ਵਿੱਚ ਕੋਈ ਕੰਪੀਟੀਟਰ ਨਹੀਂ ਹੈ। ਧਰਤੀ ਦੀ ਤੇ ਗੱਲ ਹੀ ਛੱਡੋ, ਆਕਾਸ਼ਾਂ ਪਤਾਲਾਂ ਦੇ ਵਿੱਚ ਜਿੰਨੀਆਂ ਧਰਤੀਆਂ ਨੇ, ਜਿੰਨੀਆਂ ਗੈਲੈਕਸੀਆਂ ਨੇ, ਇੰਨੀਆਂ ਇੰਨੀਆਂ ਜਗ੍ਹਾ ਦੇ ਉੱਤੇ ਮੇਰੇ ਜਿਹਾ ਤਾਕਤਵਰ ਕੋਈ ਨਹੀਂ। ਮੈਂ ਸਾਰਿਆਂ ਤੋਂ ਤਾਕਤਵਰ ਹਾਂ, ਮੇਰਾ ਮੁਕਾਬਲਾ ਕਰਨ ਵਾਲਾ ਕੋਈ ਨਹੀਂ, ਇਸ ਕਰਕੇ ਮੈਂ ਸਿੰਘ ਹਾਂ। ਸ਼ੇਰ ਸਿੰਘ ਪੂਰੇ ਦਾ ਭਾਵ ਹੈ ਭੈ ਦੇਣ ਵਾਲੀ ਸਮਰੱਥ ਤਾਕਤ, ਤਨ ਵਜੂਦ ਦੇਹ ਨਹੀਂ। ਸ਼ੇਰ ਸਿੰਘ ਤੋਂ ਬਾਅਦ ਆਉਂਦਾ ਹੈ ਵਿਸ਼ਨੂੰ। ਵਿਸ਼ਨੂੰ ਉਸ ਪਰਮਾਤਮਾ ਦਾ ਉਹ ਗੁਣ ਹੈ ਜਿਹਦੇ ਵਿੱਚ ਉਹ ਸਾਰਿਆਂ ਨੂੰ ਰੋਜ਼ੀ ਰੋਟੀ ਦਿੰਦਾ, ਸਾਰਿਆਂ ਦਾ ਪ੍ਰਤਿਪਾਲਕ ਬਣਦਾ। ਭਾਵੇਂ ਕੋਈ ਪਰਮਾਤਮਾ ਨੂੰ ਮੰਨਦਾ ਹੋਵੇ, ਭਾਵੇਂ ਕੋਈ ਪਰਮਾਤਮਾ ਨੂੰ ਨਾ ਮੰਨਦਾ ਹੋਵੇ, ਲੇਕਿਨ ਉਹ ਰੋਜ਼ੀ ਰੋਟੀ ਸਾਰਿਆਂ ਨੂੰ ਦਿੰਦਾ, ਉਹ ਐਸਾ ਮਾਈ ਬਾਪ ਹੈ। ਇਸ ਗੁਣ ਨੂੰ, ਸਾਰਿਆਂ ਦੇ ਪ੍ਰਤਿਪਾਲਕ ਬਣਨ ਦੇ ਗੁਣ ਨੂੰ, ਰੋਜ਼ੀ ਰੋਟੀ ਦੇਣ ਦੇ ਗੁਣ ਨੂੰ ਹੀ ਵਿਸ਼ਨੂੰ ਗੁਣ ਕਿਹਾ ਗਿਆ, ਵਿਸ਼ਨੂੰ ਦੇਵਤਾ ਨਹੀਂ। ਸੋ ਇਹਨਾਂ ਗੁਣਾਂ ਨੂੰ ਰੱਖਣ ਵਾਲਾ ਹੈ ਕੌਣ? ਭਗਵਾਨ। ਭਗਵਾਨ ਉਹਨੂੰ ਕਿਉਂ ਕਹਿੰਦੇ ਨੇ? ਕਿਉਂਕਿ ਉਹ ਜਨਮ ਮਰਨ ਦੇ ਵਿੱਚ ਨਹੀਂ ਆਉਂਦਾ, ਹਮੇਸ਼ਾ ਰਹਿਣ ਵਾਲੀ ਤਾਕਤ ਹੈ। ਔਰ ਉਹ ਭਗਵਾਨ ਕਹਿੰਦਾ ਕਿ ਇਹਨਾਂ ਗੁਣਾਂ ਦਾ ਕਰਕੇ ਐ ਜੀਵ ਤੂੰ ਮੇਰੀ ਜੈ ਕਰ। ਸੋ ਸਾਰੇ ਮੇਰੇ ਆਏ ਹੋਏ ਭੈਣ ਭਰਾਵੋ, ਇਸੇ ਤਰ੍ਹਾਂ ਜਿੱਥੇ ਉਸਨੇ ਆਪਣੇ ਸ਼ਬਦ ਨੂੰ ਬਦਲਿਆ, ਉੱਥੇ ਆਪਣੇ ਨਿਸ਼ਾਨ ਸਾਹਿਬ ਨੂੰ ਵੀ ਬਦਲ ਦਿੱਤਾ। ਇਹ ਕਿਉਂ ਬਦਲ ਦਿੱਤਾ? ਕਿਉਂਕਿ ਹੁਣ ਤੱਕ ਜਿੰਨੇ ਗੁਰੂ, ਪੀਰ, ਪੈਗੰਬਰ, ਅਵਤਾਰ ਇਸ ਧਰਤੀ ਦੇ ਉੱਤੇ ਆਏ, ਕਿਸੇ ਦੇ ਕੋਲ ਦੋ, ਕਿਸੇ ਦੇ ਕੋਲ ਤਿੰਨ, ਤੇ ਸਾਹਿਬ ਦਸ਼ਮੇਸ਼ ਪਾਤਸ਼ਾਹ ਦੇ ਕੋਲ ਇਹ ਸੱਤ ਰੰਗ ਦੇ ਰੁਮਾਲ ਹੋਇਆ ਕਰਦੇ ਸੀ।
ਔਰ ਜਦੋਂ ਕਿਸੇ ਵੀ ਰੁਮਾਲ ਦੀ ਜ਼ਰੂਰਤ ਹੁੰਦੀ ਸੀ, ਉਸ ਰੁਮਾਲ ਨੂੰ ਕੱਢ ਕੇ ਉਹ ਯੂਜ਼ ਕਰ ਲਿਆ ਕਰਦੇ ਸੀ। ਜਿਸ ਤਰ੍ਹਾਂ ਸਾਹਿਬਜ਼ਾਦਾ ਅਜੀਤ ਸਿੰਘ ਜਦੋਂ ਆਪਣੀ ਸ਼ਹਾਦਤ ਦੇਣ ਲੱਗੇ ਨੇ, ਆਖਰੀ ਸਾਹਾਂ ਤੇ ਸੀ, ਦਸਵੇਂ ਪਾਤਸ਼ਾਹ ਗਏ, ਉਹਨਾਂ ਨੇ ਉਹਦਾ ਲਾਲ ਰੰਗ ਦੇ ਨਾਲ ਮੁਖ ਪੂੰਝਿਆ ਔਰ ਉਹਨੂੰ ਸੱਚਖੰਡ ਦਾ ਨਜ਼ਾਰਾ ਦਿਖਾਇਆ ਕਿ ਮੈਂ ਤੈਨੂੰ ਸੱਚਖੰਡ ਲੈ ਕੇ ਜਾਣਾ, ਲਾਲ ਰੰਗ ਦੇ ਨਾਲ ਮੂੰਹ ਪੂੰਝ ਕੇ। ਸੋ ਇਹ ਜਿਹੜੇ ਰੰਗ ਸੀਗੇ, ਇਹ ਉਦੋਂ ਤੋਂ ਲੈ ਕੇ ਹੀ ਆਪਣੇ ਰਹਿਬਰਾਂ ਨੂੰ, ਗੁਰੂ ਪੀਰ ਪੈਗੰਬਰ ਅਵਤਾਰਾਂ ਨੂੰ ਇਹ ਕਹਿੰਦੇ ਰਹੇ ਕਿ ਸਾਨੂੰ ਇਕੱਠਿਆਂ ਕਰ ਦਿਓ, ਇੱਕ ਬਣਾ ਦਿਓ। ਪਰ ਸਾਰੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਇਹ ਕਿਹਾ ਕਿ ਜਦੋਂ Nehklank ਧਰਤੀ ਦੇ ਉੱਤੇ ਪ੍ਰਗਟ ਹੋਣਗੇ, ਉਦੋਂ ਤੁਹਾਡੇ ਸੱਤਾਂ ਰੰਗਾਂ ਦੀ ਪੁਕਾਰ ਨੂੰ ਸੁਣਿਆ ਜਾਏਗਾ, ਉਹ ਤੁਹਾਨੂੰ ਇੱਕ ਕਰ ਦੇਗਾ। ਤੋ ਰੰਗਾਂ ਦੀ ਪੁਕਾਰ ਦੇ ਉੱਤੇ ਇਹ ਸੱਤ ਰੰਗ ਦਾ ਨਿਸ਼ਾਨ ਬਣਾਇਆ ਗਿਆ, ਜਿਹੜਾ Nehklank ਦੀ ਹਰ ਬਾਣੀ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਪੂਰੀ ਸ੍ਰਿਸ਼ਟੀ ਦੇ ਉੱਤੇ ਇਹ ਸੱਤ ਰੰਗ ਦਾ ਨਿਸ਼ਾਨ ਝੁੱਲੇਗਾ। ਇਹ ਆਪਣੀ ਭਗਤੀ ਦੀਆਂ ਸੱਤ ਧਾਰਾਂ ਵੀ ਨੇ, ਕਾਲੇ ਰੰਗ ਤੋਂ ਸ਼ੁਰੂ ਹੋ ਕੇ ਲਾਲ ਰੰਗ ਤੱਕ। ਜਿੰਨੇ ਵੀ ਮੇਰੇ ਨਵੇਂ ਭੈਣ ਭਰਾ ਆਉਂਦੇ ਨੇ, ਪਲੀਜ਼ ਅੱਗੇ ਬੈਠਣ, ਤਾਂ ਕਿ ਆਪ ਜੀ ਨੂੰ ਅੱਜ ਦੇ ਸਤਸੰਗ ਦਾ ਥੋੜ੍ਹਾ ਜਿਹਾ ਪਤਾ ਲੱਗੇ ਕਿ ਸਤਸੰਗ ਹੈ ਕੀ ਹੈ। ਸੋ ਕਾਲੇ ਰੰਗ ਤੋਂ ਸ਼ੁਰੂ ਹੋ ਕੇ ਲਾਲ ਰੰਗ ਤੱਕ ਇਹ ਭਗਤੀ ਮਾਰਗ ਦੀਆਂ ਧਾਰਾਂ ਨੇ। ਜੇ ਕੋਈ ਭਗਤੀ ਵਾਲਾ ਇਹ ਕਹੇ ਕਿ ਮੈਂ ਇੰਨਾ ਭਗਤੀ ਕਰਕੇ ਮੈਂ ਕਾਲੇ ਰੰਗ ਤੋਂ ਚੱਲ ਕੇ ਲਾਲ ਰੰਗ ਤੱਕ ਪਹੁੰਚਾਂ, ਤੇ ਇਹ ਧਰਤੀ ਦੇ ਉੱਤੇ ਕੋਈ ਵੀ ਐਸਾ ਜੀਵ ਭਗਤੀ ਕਰਕੇ ਉਸ ਪਰਮਾਤਮਾ ਦੇ ਨਾਲ, ਉਸ ਲਾਲ ਰੰਗ ਦੇ ਨਾਲ ਪਹੁੰਚਣ ਵਾਲਾ ਕੋਈ ਕਰੋੜਾਂ ਦੇ ਵਿੱਚੋਂ ਇੱਕ, ਹਰ ਇੱਕ ਨਹੀਂ। ਜੇ ਹਰ ਇੱਕ ਹੁੰਦਾ ਤੇ ਗੁਰੂ ਪੀਰ ਪੈਗੰਬਰ ਅਵਤਾਰਾਂ ਨੇ ਉਸ ਅਕਾਲ ਪੁਰਖ ਨੂੰ ਇਹ ਨਹੀਂ ਸੀ ਕਹਿਣਾ ਕਿ ਤੂੰ ਇਸ ਧਰਤੀ ਦੇ ਉੱਤੇ ਆ, ਕਿਉਂਕਿ ਉਹ ਫਿਰ ਤੇ ਉਹ ਪੂਰੇ ਸੁਪਰੀਮ ਸੀ, ਉਹ ਜੋ ਚਾਹੁੰਦੇ ਉਹ ਕਰ ਪਾਉਂਦੇ। ਪਰ ਕਿਉਂਕਿ 994 ਯੁੱਗ ਚੌਕੜੀ ਤੋਂ ਬਾਅਦ ਉਸ ਅਕਾਲ ਪੁਰਖ ਨੇ ਆ ਕੇ ਇਹਨਾਂ ਸੱਤ ਧਾਰਾਂ ਨੂੰ ਖਤਮ ਕਰਨ ਵਾਸਤੇ ਆਪ ਲਾਲ ਰੰਗ ਤੋਂ ਚੱਲਿਆ, ਚਿੱਟੀ ਧਾਰ ਦੇ ਵਿੱਚ ਆਇਆ ਤੇ ਥੱਲਿਓਂ ਕਾਲੀ ਰੰਗ ਦੇ ਤੋਂ ਚੱਲ ਕੇ ਭਗਤ ਜਿਹੜੇ ਸੀ ਇਹ ਚਿੱਟੀ ਧਾਰ ਤੱਕ ਬੜੀ ਮੁਸ਼ਕਲ ਨਾਲ ਪਹੁੰਚ ਸਕਦੇ ਨੇ, ਇਸ ਤੋਂ ਉੱਪਰ ਨਹੀਂ ਜਾ ਸਕਦੇ। ਜਦੋਂ ਕਾਲੀ ਧਾਰੀ ਦੇ ਵਿੱਚੋਂ ਜਦੋਂ ਇਨਸਾਨ ਜਦੋਂ ਉੱਪਰ ਨੂੰ ਭਗਤ ਉੱਠਦਾ ਹੈ ਤੇ ਫਿਰ ਇਹ ਬੜੀ ਬੜੀ ਸੂਝਤਾ ਦੇ ਨਾਲ, ਬੜੀ ਨਿਮਰਤਾ ਦੇ ਨਾਲ ਇਹ ਚੀਜ਼ ਵੀ ਕਹਿ ਲੈਂਦਾ ਹੈ, ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਲੋਕ ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹਿਣ ਦਰਵੇਸ਼। ਫਿਰ ਉਹ ਭਗਤ ਜੀ ਕਹਿੰਦੇ, ਮੇਰੇ ਤੇ ਅੰਦਰ ਕਾਲੀ ਧਾਰੀ ਪੈਦਾ ਹੋਈ ਸੀ ਤੇ ਮੈਂ ਕਾਲੇ ਕੱਪੜੇ ਪਾ ਲਏ ਤੇ ਲੋਕ ਮੈਨੂੰ ਦਰਵੇਸ਼ ਕਹਿਣ ਲੱਗੇ, ਮੈਂ ਤੇ ਦਰਵੇਸ਼ ਨਹੀਂ ਆ।
ਮੈਂ ਤੇ ਗੁਨਾਹਾਂ ਦਾ ਭਰਿਆ ਹੋਇਆ, ਮੈਨੂੰ ਆਪਣੇ ਗੁਨਾਹ ਨਜ਼ਰ ਅੰਦਰ ਆਏ, ਮੈਨੂੰ ਦਿਸਿਆ ਕਿ ਮੈਂ ਅੰਦਰੋਂ ਕਾਲਾ ਹੀ ਕਾਲਾ ਹਾਂ। ਪਰਮੇਸ਼ਰ ਤੇ ਚਿੱਟੀ ਧਾਰ ਆ। ਹੁਣ ਪਰਮੇਸ਼ਰ ਨੇ ਕੀ ਕੀਤਾ ਕਿ ਉਹ ਲਾਲ ਰੰਗ ਤੋਂ ਚੱਲ ਕੇ ਥੱਲੇ ਚਿੱਟੀ ਧਾਰ ਦੇ ਵਿੱਚ ਆਇਆ ਤੇ ਭਗਤ ਨੂੰ ਆਖਿਆ, ਤੂੰ ਚਿੱਟੀ ਧਾਰ ਦੇ ਵਿੱਚ ਪਹਿਲਾਂ ਹੀ ਮੈਨੂੰ ਯਾਦ ਕਰਦਾ ਪਹੁੰਚ ਗਿਆ ਤੇ ਮੈਂ ਤੈਨੂੰ ਚਿੱਟੀ ਧਾਰ ਦੇ ਵਿੱਚ ਰੰਗ ਲਿਆ। ਇਸੇ ਕਰਕੇ ਅਕਾਲ ਪੁਰਖ ਨੇ ਆਖਿਆ ਕਿ ਮੇਰੇ ਜਿਹੜੇ ਜਨ ਭਗਤ ਹੋਣਗੇ, ਸਤਸੰਗ ਦੇ ਵਿੱਚ ਚਿੱਟੇ ਬਸਤਰ ਪਾ ਕੇ ਆਉਣਗੇ। ਚਿੱਟੇ ਬਸਤਰ, ਇਹ ਚਿੱਟੀ ਧਾਰੀ। ਸੋ ਇਸੇ ਤਰ੍ਹਾਂ ਇਹ ਜਿਹੜਾ ਲਾਲ ਰੰਗ ਦਾ ਨਿਸ਼ਾਨ ਆ, ਇੱਥੇ ਜਾ ਕੇ ਪ੍ਰਮਾਤਮਾ ਦੇ ਨਾਲ ਸੁਮੇਲ ਹੁੰਦਾ ਹੈ। ਤੇ ਜਦੋਂ ਉਹ ਆਪ ਚਿੱਟੀ ਧਾਰੀ ਦੇ ਵਿੱਚ ਆ ਕੇ ਉਤਰ ਆਵੇ, ਥੱਲਿਓਂ ਭਗਤ ਨੂੰ ਉੱਪਰ ਚੱਕ ਲਵੇ, ਚਿੱਟੀ ਧਾਰੀ ਦੇ ਵਿੱਚ ਸੁਮੇਲ ਆ ਕੇ ਕਰ ਲਵੇ, ਤੇ ਫਿਰ ਉਹ ਲਾਲ ਰੰਗ ਵੀ ਬਣ ਜਾਂਦਾ ਹੈ ਅਕਾਲ ਪੁਰਖ ਦੇ ਨਾਲ ਮੇਲ ਦਾ। ਸੋ ਚਿੱਟੇ ਰੰਗ। ਇਸੇ ਤਰ੍ਹਾਂ ਹਰਬਾਣੀ ਦੇ ਇਹਦੇ ਵਿੱਚ ਤਿੰਨ ਕਾਲਾਂ ਦੀ ਹਰਬਾਣੀ ਆ। ਬੀਤੇ ਹੋਏ ਸਮੇਂ ਦੀ, ਜੋ ਗੁਰੂ ਪੀਰ ਪੈਗੰਬਰ ਅਵਤਾਰਾਂ ਦੇ ਨਾਲ ਨਿਰੱਖਰ ਧਾਰ ਦੇ ਵਿੱਚ ਹੋਇਆ, ਅੱਖਰੀ ਧਾਰ ਦੇ ਵਿੱਚ ਨਹੀਂ। ਅੱਖਰੀ ਧਾਰ ਦੇ ਵਿੱਚ ਜੋ ਹੋਇਆ ਉਹਨੂੰ ਸੰਸਾਰ ਜਾਣਦਾ ਹੈ। ਇਸ ਹਰਬਾਣੀ ਦੇ ਵਿੱਚ ਨਿਰਅੱਖਰੀ ਧਾਰ ਨੂੰ ਅੱਖਰੀ ਧਾਰ ਬਣਾਇਆ ਗਿਆ। ਉਹ ਕਿਵੇਂ? ਮੰਨ ਲਓ ਸ਼੍ਰੀ ਰਾਮਚੰਦਰ ਜੀ ਦੀ ਕਿਸੇ ਵੀ ਭਗਤ ਦੇ ਨਾਲ ਗੱਲ ਹੋਈ, ਲੇਕਿਨ ਉਹ ਅੱਖਰਾਂ ਦੇ ਵਿੱਚ ਨਹੀਂ ਆਈ, ਉਹ ਨਿਰਅੱਖਰੀ ਧਾਰ ਹੋਈ। ਪਰ ਉਸ ਗੱਲ ਨੂੰ ਅਕਾਲ ਪੁਰਖ ਨੇ ਇਹ ਦੱਸ ਦਿੱਤਾ ਕਿ ਉਦੋਂ ਰਾਮ ਦੀ ਫਲਾਣੇ ਭਗਤ ਦੇ ਨਾਲ ਆਹ ਗੱਲ ਹੋਈ ਸੀ ਤੇ ਮੈਂ ਇਹਨਾਂ ਗ੍ਰੰਥਾਂ ਦੇ ਵਿੱਚ ਅੰਕਿਤ ਕਰਵਾ ਰਿਹਾ ਕਿ ਉਦੋਂ ਆਹ ਵਿਹਾਰ ਹੋਇਆ ਸੀ, ਇਸ ਕਰਕੇ ਮੈਂ ਤੈਨੂੰ ਮਿਲ ਰਿਹਾ, ਕਿਉਂਕਿ ਰਾਮ ਨੇ ਤੇਰੀ ਗਵਾਹੀ ਪਾਈ ਸੀ, ਕਿਉਂਕਿ ਕ੍ਰਿਸ਼ਨ ਨੇ ਤੇਰੀ ਗਵਾਹੀ ਪਾਈ ਸੀ, ਕਿਉਂਕਿ ਨਾਨਕ ਪਾਤਸ਼ਾਹ ਨੇ ਤੇਰੀ ਗਵਾਹੀ ਪਾਈ ਸੀ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇਰੀ ਗਵਾਹੀ ਪਾਈ ਸੀ, ਮੈਂ ਇਸ ਕਰਕੇ ਤੈਨੂੰ ਮਿਲਣ ਵਾਸਤੇ ਆਇਆ। ਉਹ ਜਿਹੜੀਆਂ ਗੱਲਾਂ ਨਿਰਅੱਖਰੀ ਧਾਰ ਦੇ ਵਿੱਚ ਹੋਈਆਂ, ਗ੍ਰੰਥਾਂ ਦੇ ਵਿੱਚ ਨਹੀਂ ਆਈਆਂ, ਉਹਨਾਂ ਨੂੰ ਨਿਰਅੱਖਰੀ ਧਾਰ ਨੂੰ ਇਸ ਹਰਬਾਣੀ ਦੇ ਵਿੱਚ ਅੱਖਰੀ ਧਾਰ ਬਣਾ ਕੇ ਆਪਣੇ ਜਨ ਭਗਤਾਂ ਨੂੰ ਉਸ ਅਕਾਲ ਪੁਰਖ ਨੇ ਆ ਕੇ ਦੱਸਿਆ। ਇੱਕ ਗੱਲ ਹੋਰ ਆਪ ਜੀ ਦੇ ਨਾਲ ਸਾਂਝੀ ਕਰਾਂਗਾ, ਉਸ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਵੀ ਮੇਰੇ ਵੀਰ ਚਰਨ ਸਿੰਘ ਜੀ ਪਹਿਲਵਾਨ, ਹਜੂਰ ਸ਼ਹਿਨਸ਼ਾਹ ਜੀ ਉਹਨੂੰ ਪਹਿਲਵਾਨ ਕਹਿ ਕੇ ਬੁਲਾਇਆ ਕਰਦੇ ਸਨ, ਉਹ ਅੰਮ੍ਰਿਤਸਰ ਤੋਂ ਸਾਨੂੰ ਦਰਸ਼ਨ ਦੇਣ ਵਾਸਤੇ ਆਏ ਨੇ। ਮੈਂ ਬੇਨਤੀ ਕਰਾਂਗਾ ਕੁਝ ਸਮੇਂ ਵਾਸਤੇ ਅਗਰ ਉਹ ਸ਼ਬਦ ਪੜ੍ਹਨਾ ਚਾਹਣ, ਹਰਬਾਣੀ ਸੁਣਾਉਣੀ ਚਾਹਣ, ਉਹ ਆਪ ਜੀ ਦੇ ਆ ਕੇ ਦਰਸ਼ਨ ਕਰਨਗੇ। ਸੋ ਦਾਸ ਇਹ ਅਰਜ਼ ਕਰਨ ਲੱਗਿਆ ਸੀ ਕਿ ਇਹਨਾਂ ਗ੍ਰੰਥਾਂ ਦੇ ਵਿੱਚ ਤਿੰਨ ਕਾਲ ਦੀ ਹਰਬਾਣੀ ਆ, ਪਿਛਲੇ ਸਮੇਂ ਦੀ, ਅੱਜ ਵਾਲੇ ਸਮੇਂ ਦੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਧਰਤੀ ਦੇ ਉੱਤੇ ਕੀ ਕੀ ਹੋਣਾ, ਇਹ ਤਿੰਨਾਂ ਕਾਲਾਂ ਦੀ ਹਰਬਾਣੀ। ਆਪ ਜੀ ਦੇ ਨਾਲ ਕੁਝ ਸੰਦੇਸ਼ ਮੇਰੇ ਵੀਰ ਆਪ ਜੀ ਦੇ ਨਾਲ ਸਾਂਝਾ ਕਰਨਗੇ ਤੇ ਇਹ ਪ੍ਰੇਮ ਪੂਰਵਕ ਸਰਵਣ ਕਰਨਾ। ਆਪ ਜੀ ਦਾ ਬਹੁਤ ਜ਼ਿਆਦਾ ਸਮਾਂ ਨਹੀਂ ਲੈਣਾ, ਥੋੜੇ ਸਮੇਂ ਦੇ ਵਿੱਚ ਘੰਟਾ 2 ਘੰਟੇ ਆਪ ਜੀ ਦੇ ਨਾਲ ਸਤਸੰਗ ਜਿਹੜਾ ਉਹ ਜਾਰੀ ਰੱਖਾਂਗੇ। ਉਸ ਤੋਂ ਬਾਅਦ ਜਿੰਨੀਆਂ ਸੰਗਤਾਂ ਇੱਥੇ ਆਈਆਂ ਨੇ, ਲੰਗਰ ਪ੍ਰਸ਼ਾਦ ਪਰਿਵਾਰ ਵੱਲੋਂ ਤਿਆਰ ਹੈ, ਸਾਰੇ ਲੰਗਰ ਪ੍ਰਸ਼ਾਦ ਵੀ ਛਕਣਗੇ। ਤੋ ਆਓ, ਜਿਹੜਾ ਅਸਲ ਪ੍ਰਸ਼ਾਦ ਹੈ, ਅਸਲ ਪ੍ਰਸ਼ਾਦ ਕੀ ਹੈ? ਪ੍ਰਭੂ ਦਾ ਨਾਮ, ਨਾਮ ਸ਼ਬਦ। ਉਸ ਸ਼ਬਦ ਦਾ ਆਓ ਵਿਚਾਰ ਕਰਦੇ ਹਾਂ। ਦਾਸ ਬੇਨਤੀ ਕਰਦਾ ਹੈ ਵੀਰ ਚਰਨ ਸਿੰਘ ਜੀ।